ਸੀਈਓ ਪੰਜਾਬ ਦੇ ਸੋਸ਼ਲ ਮੀਡੀਆ ਹੈਂਡਲਸ ਤੇ ਸਭਨਾ ਦਾ ਬਹੁਤ-ਬਹੁਤ ਸਵਾਗਤ ਮੈਂ ਹਾਂ ਨਰਿੰਦਰ ਪਾਲ ਸਿੰਘ ਜੱਟ ਅੱਜ ਦੇ ਇਸ ਪੌਡਕਾਸਟ ਦੇ ਵਿੱਚ ਅਸੀਂ ਪੰਜਾਬ ਦੇ ਮੁੱਖ ਚੋਣਕਾਰੀ 7 ਸੀਜ਼ੀ ਹੋਰਾਂ ਤੋਂ ਉਹਨਾਂ ਆਮ ਜਿਹੇ ਸਵਾਲਾਂ ਦੇ ਜਵਾਬ ਲਵਾਂਗੇ ਜਿਹੜੇ ਇਲੈਕਸ਼ਨਸ ਚੋਣਾਂ ਦੇ ਦਿਨਾਂ ਦੇ ਵਿੱਚ ਸਾਡੇ ਸਾਰਿਆਂ ਦੇ ਜ਼ਿਹਨ ਦੇ ਵਿੱਚ ਆਉਂਦੇ ਨੇ ਇਹ ਪੌਡਕਾਸਟ ਤੁਹਾਡੇ ਲਈ ਦਿਲਚਸਪ ਵੀ ਹੋਏਗਾ ਤੇ ਜਾਣਕਾਰੀ ਭਰਪੂਰ ਵੀ ਹੋਏਗਾ ਸਰ ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਜੀ ਥੈਂਕ ਯੂ ਕੌਣ ਸਰ ਇਲੈਕਸ਼ਨ ਦੇ ਵਿੱਚ ਬਹੁਤ ਘੱਟ ਟਾਈਮ ਰਹਿ ਗਿਆ ਜੀ 1 ਜੂਨ ਬਹੁਤ ਨੇੜੇ ਆ ਕੋਈ ਵੋਟਰ ਸਰ ਕਿਸੇ ਪੋਲਿੰਗ ਬੂਥ ਦੇ ਉੱਤੇ ਵੋਟ ਪਾਉਣ ਲਈ ਆਖਰੀ ਤੋਂ ਆਖਰੀ ਲੇਟ ਤੋਂ ਲੇਟ ਕਿੰਨੇ ਵਜੇ ਪਹੁੰਚੇ ਤੇ ਉਹ ਵੋਟ ਕਾਸਟ ਕਰ ਸਕਦਾ ਹੈ ਸੱਡੀ ਜੋ ਜੂਨ 1 ਨੂੰ ਪੋਲਿੰਗ ਹੋ ਰਹੀ ਹੈ ਪੰਜਾਬ ਦੇ ਵਿੱਚ ਉਹ ਟਾਈਮਿੰਗ ਹੈ 7 ਵਜੇ ਸਵੇਰੇ 7 ਵਜੇ ਤੋਂ ਲੈ ਕੇ 6 ਵਜੇ ਤੱਕ ਹੈ ਤੋਂ ਕੋਈ ਵੀ ਵੋਟਰ 6 ਵਜੇ ਤੱਕ ਜੋ ਲਾਈਨ 'ਚ ਖੜਾ ਰਹੇਗਾ ਉਹ ਵੋਟ ਕਰ ਪਾਏਗਾ ਤੋ ਟਾਈਮਿੰਗ ਤਾਂ ਵੈਸੇ 7:00 ਤੇ 7:00 ਜੇ ਸੇ ਲੈ ਕੇ 6:00 ਤੱਕ ਹੈ ਬਟ ਮੇਰੀ ਰਿਕੁਐਸਟ ਇਹ ਹੀ ਹੈ ਕਿ ਲੋਗ ਜਿੰਨੀ ਚੇਤੀ ਆ ਕੇ ਵੋਟ ਕਰੇ ਬੈਟਰ ਹੈ ਇਨ ਕੇਸ 6:00 ਤੋ 6:00 ਨਿਕਲ ਗਿਆ ਫਿਰ ਉਹ ਵੋਟ ਨਹੀਂ ਕਰ ਪਾਏਗਾ ਤੇ ਹੁਣ ਤਾਂ ਸਰ ਤੁਸੀਂ ਇੱਕ ਹੋਰ ਸਹੂਲਤ ਵੀ ਦਿੱਤੀ ਹੈ ਕਿ ਉਹ ਵੋਟਰ ਪਤਾ ਕਰ ਸਕਦਾ ਹੈ ਕਿ ਉਸ ਦੇ ਪੋਲਿੰਗ ਬੂਥ ਤੇ ਕਿੰਨਾ ਘਰਾਸ਼ਾ ਹੈ ਕਿ ਨਿਕ ਭਿਗੜ ਹੈ ਉਹ ਵੀ ਪਤਾ ਕੀਤਾ ਜਾ ਸਕਦਾ ਉਹ ਵੀ ਸਾਰ ਜਾਣਕਾਰੀ ਦੇ ਦਿਲ ਵਿੱਚ ਕਿਸ ਤਰ੍ਹਾਂ ਲੈ ਸਕਦੇ ਅੱਜ ਅਸੀਂ ਇੱਕ WhatsApp ਨੰਬਰ ਜੋ ਬਣਾ ਕੇ ਸਾਰਿਆਂ ਦੇ ਨਾਲ ਸ਼ੇਅਰ ਕੀਤੀ ਹੈ ਉਹ ਬੇਸਿਕਲੀ ਇਹ ਹੈ ਕਿ ਕਿਸੇ ਨੂੰ ਆਪਣੇ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਕਤਾਰ ਦੇ ਵਿੱਚ ਕਿੰਨੇ ਵੋਟਰਸ ਲੱਗੇ ਹੈ ਤਾਂ ਕਿ ਉਸੇ ਹਿਸਾਬ ਨਾਲ ਉਹ ਪਲਾਨ ਕਰਕੇ ਉਹ ਵੋਟ ਕਰਨ ਦੇ ਲਈ ਇੱਕ ਸਹੂਲਤ ਦਿੱਤੀ ਹੈ तो ये ये भी मेरी रिक्वेस्ट है सारियाू कि तुसी अपने इस नंबर का मैक्सिमम यूटिलाइज़ करो तो पोलिंग वाले दिन अपनी प्लान के हिसाब न वो आ स आ सकन इनकेस कितने पोलिंग स्टेशन से ज़्यादा भीड़ लगी है तो उसी हिसाब न वो चेक करके ਉਹ ਆ ਪਾਏਗਾ ਉਹ ਸਾਡੇ ਲਈ ਵੀ ਇੱਕ ਇੰਪੋਰਟੈਂਟ ਚੇਸ ਹੈ ਕਿਉਂਕਿ ਪੋਲਿੰਗ ਸਟੇਸ਼ਨ ਤੇ ਜੋ ਬੀਡ ਜੋ ਕ라우ਡ ਮੈਨੇਜਮੈਂਟ ਹੈ ਉਹਦੇ ਵਾਸਤੇ ਵੀ ਸਾਨੂੰ ਇਹ ਇੱਕ ਯੂਸਫੁਲ ਪਹਿਲ ਕਦਮੀਆਂ ਸੀ ਕੀਤਾ ਤੇ ਇਹਦਾ ਵੀ ਲੋਕਾਂ ਨੂੰ ਮੈਕਸਿਮਮ ਯੂਟਿਲਾਈਜ਼ ਕਰਨਾ ਚਾਹੀਦਾ ਇੱਕ ਸਰ 85 ਪਲਸ ਵਾਲਿਆਂ ਦੇ ਲਈ ਅਸੀਂ ਬਹੁਤ ਸਾਰੀਆਂ ਸਹੂਤਾਂ ਦਿੱਤੀਆਂ ਹੈਗੀਆਂ ਨੇ ਜੀ ਜੇਕਰ ਸਰ ਕੋਈ 85 ਪਲੱਸ ਵਾਲਾ ਵੋਟਰ ਚਾਹੇ ਕਿ ਉਸ ਨੂੰ ਘਰ ਤੋਂ ਹੀ व्हीलचेयर ਮਿਲੇ ਜਾਂ ਕਿ ਪਿਕ ਐਂਡ ਡ੍ਰੌਪ ਦੀ ਫੈਸਿਲਿਟੀ ਮਿਲੇ ਇਹੋ ਜਿਹਾ ਕੋਈ ਬੰਦੋਬਸਤ ਹੈ ਜੀ ਹਾਂ ਡਿਫਰੈਂਟਲੀ 85 ਪਲੱਸ ਵੋਟਰਸ ਪਲੱਸ ਜੋ ਪੀ ਡਬਲਯੂ ਡੀ ਸੜੀ ਵੋਟਰਸ ਹੈ ਫਾਈ ਜੀ ਜਿਨ੍ਹਾਂ ਦੀ ਪਰਸਨ ਵਿਦ ਅ ਡਿਸੇਬਿਲਟੀ ਚਲੀ ਪਰਸੈਂਟੇਜ ਤੋਂ ਵੱਧ ਵਾਲੀ ਡਿਸੇਬਿਲਟੀ ਹੈ ਉਹਨਾਂ ਦੇ ਲਈ ਦੋ ਪ੍ਰੋਵੀਜ਼ਨ ਹੈ ਜਾਂ ਤੋ ਉਹ ਵੋਟ ਹੋਮ ਵੋਟਿੰਗ ਕਰ ਸਕਤੇ ਹਨ ਉਹਦਾ ਟਾਈਮ ਹੁਣ ਖਤਮ ਹੋ ਚੁੱਕਾ ਹੈ ਤੇ ਦੂਸਰੀ অপਸ਼ਨ ਹੈ ਕਿ ਇਨ ਕੇਸ ਹੋਮ ਵੋਟਿੰਗ ਦਾ ਸੁਵਿਧਾ ਉਹਨਾਂ ਨੇ ਯੂਜ਼ ਨਹੀਂ ਕੀਤਾ ਤਾਂ ਉਹ ਸਾਡੀ ਸਾਕਸ਼ਮ ਐਪ ਹੈ ਉਹਦੇ ਵਿੱਚ ਆਪਣੀ ਜੋ ਪਿਕ ਐਂਡ ਡ੍ਰੋਪ ਦਾ অপਸ਼ਨ ਲੈ ਸਕਤੇ ਹਨ ਉਹ ਗਾੜੀ ਆ ਜਾਏਗੀ ਉਹਨਾਂ ਦੇ ਲਈ दूसरी ऑप्शन ये है कि वो अपने गाड़ी वॉलंटियर या व्हीलचेयर की प्रबंध है ये दोनों वास्ते भी वो रिक्वेस्ट कर सकते हैं थ्रू सक्षम मैप तो असी उन्हों फाइव प्लस वोटर्स वोटर्सू प्लस पीडब्ल्यूडी डी वोटरसू ये दोनों सहूलत है वो अवेलेबल है वो दोनों सहूलत वो यूज़ करके अपने मतदान कर सकते हैं एक सर पोलिंग बूथ गर्मी बहुत ज़्यादा होनी है जी ਪੋਲਿੰਗ ਬੂਥਾਂ ਦੇ ਉੱਤੇ ਕੋਈ ਐਮਰਜੈਂਸੀ ਪ੍ਰਬੰਧ ਕੀਤੇ ਗਏ ਨੇ ਕੋਈ ਮੈਡੀਕਲ ਸਹੂਲਤਾਂ ਵੋਟਰਾਂ ਵਾਸਤੇ ਉਹਨਾਂ ਦਾ ਕੁਝ ਬੰਦੋਬਸਤ ਹੈ ਜੀ ਹਾਂ ਬਿਲਕੁਲ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਇਹ ਸਖਤ ਹਦਾਇਤਾਂ ਹੈ ਕਿ ਸਾਡੇ ਜੋ ਪੋਲਿੰਗ ਸਟੇਸ਼ਨ ਦੇ ਉੱਤੇ ਸਾਰੇ ਸਹੂਲਤ ਪ੍ਰੋਵਾਈਡ ਕੀਤਾ ਜਾਵੇ ਬਹੁਤ ਸਾਰੇ ਫੈਸਿਲਿਟੀਆਂ ਅਸੀਂ ਪ੍ਰੋਵਾਈਡ ਆਲਰੇਡੀ ਕਰ ਰਿਹਾ ਉਸ ਤੋਂ ਇਲਾਵਾ ਹੀਟ ਵੇਵ ਕਰਕੇ ਵੀ ਅਸੀਂ ਹੋਰ ਸਹੂਲਤ ਉਤੇ ਦੇ ਜਿਸ ਤਰ੍ਹਾਂ ਕੀ ਅਸੀਂ ਛਬੀਲ ਦਾ ਪ੍ਰਬੰਧ ਕੀਤਾ ਹੈ ਮੈਡੀਕਲ ਫੈਸਿਲਿਟੀਆਂ ਪ੍ਰਬੰਧ ਕੀਤਾ ਹੈ ORS ਦਾ ਪੈਕੇਟ ਉਤੇ ਅਵੇਲੇਬਲ ਹੋਣਗੇ ਆਸ਼ਾ ਵਰਕਰ ਹੋਣਗੇ ਉਹਨਾਂ ਦੇ ਲਈ ਮੈਡੀਸਿਨਸ ਅਵੇਲੇਬਲ ਹੋਣਗੇ ਰੈਸਟਿੰਗ ਏਰੀਆ ਹੋਣਗੇ اور ਸ਼ੇਡ ਦਾ ਪ੍ਰਬੰਧ ਡੈਫੀਨਿਟਲੀ ਹੈ ਤੋਂ ਇਸ ਕਰਕੇ ਅਸੀਂ ਹੀਟ ਵੇਵ ਕਰਕੇ ਕਾਫੀ ਜੋ ਪ੍ਰਿਕਾਸ਼ਨਸ ਹੈ ਉਹ ਲੈ ਰਹੇ ਤੇ ਵੋਟਰਸ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤਾ ਜਾਵੇਗਾ ਸਰ ਆਮੂਮਨ ਇਹ ਹੁੰਦਾ ਹੈ ਜੀ ਕਿ ਵੋਟਰ ਮੋਬਾਈਲ ਫੋਨ ਅੰਦਰ ਨਹੀਂ ਲੈ ਕੇ ਜਾ ਸਕਦਾ ਜਿੱਥੇ ਵੋਟਾਂ ਪੈ ਰਹੀਆਂ ਹੁੰਦੀਆਂ ਨੇ ਕੀ ਕੋਈ ਵੋਟਰ ਮੋਬਾਈਲ ਆਫ ਕਰਕੇ ਲੈ ਕੇ ਜਾ ਸਕਦਾ ਜੀ ਅੰਦਰ ਨਹੀਂ ਵੋਟਰ ਕਿਸੇ ਨੂੰ ਵੀ ਆਪਣੇ ਮੋਬਾਈਲ ਫੋਨ ਜਾਂ ਕੋਈ ਇਲੈਕਟ੍ਰੋਨਿਕ ਵਾਚਸ ਵਗੈਰਾ ਜੋ ਵੀ ਹੈ ਤੋਂ ਉਹ ਇਲੈਕਟ੍ਰੋਨਿਕ ਗੈਜੇਟਸ ਅੰਦਰ ਲੈ ਕੇ ਜਾਣ ਦੇ ਲਈ ਮਨਾਹੀ ਹੈ ਉਹ ਜਾਣੇ ਲੈ ਕੇ ਨਹੀਂ ਜਾ ਪਾਏਗਾ ਆ ਆਫ ਕোর্স ਪੋਲਿੰਗ ਸਟਾਫ ਦੇ ਲਈ ਨਹੀਂ ਹੈ ਪ੍ਰੈਸਾਈਡਿੰਗ ਅਫੀਸਰ ਆਪਣੇ ਮੋਬਾਈਲ ਯੂਜ਼ ਕਰ ਸਕਤੇ ਬਟ ਬਾਕੀ ਜੋ ਵੋਟਰਸ ਹੈ ਉਹ ਉਹਨਾਂ ਦੇ ਲਈ ਇਹ ਸਖਤ ਹਦਾਇਤਾਂ ਹੈ ਕਿ ਉਹ ਮੋਬਾਈਲਸ ਜੋ ਮੋਬਾਈਲ ਫੋਨਸ ਹੈ ਉਹ ਜਾਂ ਕੋਈ ਇਲੈਕਟ੍ਰੋਨਿਕ ਡਿਵਾਈਸ ਹੈ ਉਹ ਅੰਦਰ ਲੈ ਕੇ ਨਹੀਂ ਜਾ ਪਾਏਗਾ ਅੱਛਾ ਸਰ ਕੋਈ ਤੁਸੀਂ ਹਰੇਕ ਪੌਡਕਾਸਟ ਜੇ ਜ਼ਿਕਰ ਕਰਦੇ ਹੋ ਕਿ ਅਸੀਂ ਜਿਹੜੇ ਯੂਥ ਫੁੱਲੋਂ ਚਲਾਏ ਜਾਣਗੇ ਉਹ ਰਿਕਾਰਡਿੰਗ ਬੂਥ ਬਣਾਉਣੇ ਨੇ ਪਿੰਕ ਬੂਥ ਬਣਾਉਣੇ ਨੇ ਇਹਨਾਂ ਤੋਂ ਇਲਾਵਾ ਕੋਈ ਇਹੋ ਜਿਹਾ ਯੂਨੀਕ ਜਾਂ ਦਿਲਚਸਪ ਪੋਲਿੰਗ ਬੂਥ ਬਣਾਇਆ ਜਾ ਰਿਹਾ ਹੈ ਜਿੱਥੇ ਕੋਈ ਸੈਲਫੀ ਪੁਆਇੰਟ ਵੱਖਰੇ ਤੌਰ ਦਾ ਹੋਵੇ ਜਾ ਕੋਈ ਹੋਰ ਫੈਸਿਲਿਟੀਆਂ ਜਿਹੜੀਆਂ ਵੋਟਰਸ ਨੂੰ ਅਟ੍ਰੈਕਟ ਕਰਨ ਕੋਈ ਹੈ ਜੀ ਪੰਜਾਬ ਦੇ ਵਿੱਚ ਅਜੇ ਹਾਂ ਡਿਫਰੈਂਟਲੀ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਇੱਕ ਸਵੀਪ ਐਕਟੀਵਿਟੀਜ਼ ਦੇ ਅੰਦਰ ਇੱਕ असी पहलकदमी या असी नॉर्मली करते रहे तो काफ़ी सारे मॉडल पोलिंग स्टेशनस है वो मॉडल पोलिंग स्टेशनस भी वक्रे वक्रे टाइप के होंगे है तो अपने अपने हिसाब न कई डी अपने इंटरेस्ट लेके करते हैं कई दे विच सेल्फी पॉइंट्स होंगे कई दे विच काफ़ी सारी चीज़ा होंगी है ये ग्रीन पोलिंग स्टेशनस भी हों पीडबल्यू डी मैनेज पोलिंग स्टेशन यूथ मैनेज पोलिंग स्टेशन पिंक पोलिंग स्टेशन उस तो अलावा ਪੋਲਿੰਗ ਸਟੇਸ਼ਨ ਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਚੀਜ਼ਾਂ ਵੈਰਾਈਟੀਆਂ ਦੇਖਣ ਨੂੰ ਮਿਲੇਗੀ ਉਹਦੇ ਵਿੱਚ ਕਾਫੀ ਜੋ ਹੈ ਸੈਟਅਪ ਵੱਖਰੇ ਵੱਖਰੇ ਕਿਸਮ ਦੇ ਹੋਣਗੇ ਤੇ ਇਹ ਬੇਸਿਕਲੀ ਲੋਕਾਂ ਨੂੰ ਹੋਰ ਫੈਸਿਲਿਟੀਆਂ ਵੋਟਰਸ ਨੂੰ ਜ਼ਿਆਦਾ ਫੈਸਿਲਿਟੀਆਂ ਦੇਣ ਲਈ ਹੈ ਤਾਂ ਕਿ ਲੋਕ ਨਾ ਉਹ ਹੈਡਰੈਕਟ ਹੋ ਕੇ VOTING ਦੇ ਲਈ ਵੱਤੋ ਵੱਤਾ ਜਾਏ ਅੱਛਾ ਸਰ ਵਾਤੋ ਵਾਤੋ ਵੋਟਰਾਂ ਨੇ ਆ ਕੇ ਵੋਟਾਂ ਪਾਤੀਆਂ ਜੀ ਉਸ ਤੋਂ ਬਾਅਦ ਕੋਈ ਸੂਬੇ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਸ਼ਹਿਰਾਂ ਦੇ ਵਿੱਚ ਇਹੋ ਜਿਹੀ ਕਲੈਬਰੇਸ਼ਨ ਕੀਤੀ ਹੈਗੀ ਜੀ ਕਿ ਉਹ ਅਸੀਂ ਖਬਰਾਂ ਪੜ੍ਹਦੇ ਹਾਂ ਕਿ ਉਹ ਆ ਕੇ ਕੁੰਕਲ ਤੇ ਲੱਗੀ ਸਿਆਹੀ ਦਾ ਨਿਸ਼ਾਨ ਦਿਖਾਉਣ ਤੇ ਉਹਨਾਂ ਨੂੰ ਕੋਈ ਖਾਸ ਡਿਸਕਾਊਂਟ ਹੋਵੇ ਜਾਂ ਕੋਈ ਹੋਰ ਕਿਸੇ ਸ਼ੋਰੂਮ ਵੱਲੋਂ ਦੁਕਾਨ ਵੱਲੋਂ ਸਹੂਲਤ ਵੱਖਰੀ ਦਿੱਤੀ ਜਾਵੇ। ਇਹ ਕਾਫੀ ਜ਼ਿਲ੍ਹੇ ਦੇ ਵਿੱਚ ਆਲਰੇਡੀ ਡੀਸੀਸ ਵੱਲੋਂ ਕਾਫੀ ਇਨੀਸ਼ੀਏਟਿਵ ਲੈ ਕੇ ਕੀਤਾ ਹੈ ਇਸ ਲਈ ਕਾਫੀ ਅਰੇਂਜਮੈਂਟ ਹੈ। ਕਾਫੀ ਵੱਡੇ ਵੱਡੇ ਜ਼ਿਲ੍ਹੇ ਦੇ ਵਿੱਚ ਵੀ ਛੋਟੇ ਜ਼ਿਲ੍ਹਿਆਂ ਵਿੱਚ ਵੀ ਹੈ ਤੇ ਜਿਸ ਤਰ੍ਹਾਂ ਕਿ ਤੁਸੀਂ ਵੋਟ ਕਰਕੇ ਆਪਣੇ ਸੇऐसे ਆਏ ਦਿਖਾਓਗੇ ਤਾਂ ਤੁਹਾਨੂੰ ਉਹ ਡਿਸਕਾਊਂਟ ਮਿਲ ਜਾਏਗਾ ਰੈਸਟੋਰੈਂਟ ਦੇ ਵਿੱਚ ਵੀ ਹੈ ਕੁਝ ਟੈਕਸਟਾਈਲਸ ਵਗੈਰਾ ਦੀ ਵੀ ਹੈ ਕੁਝ ਲਾਈਕ ਜਲੰਧਰ ਦੇ ਵਿੱਚ ਆਇਲੈਂਡ ਸੈਂਟਰ ਦੇ ਵਿੱਚ ਵੀ ਕੁਝ ਇੰਨੇ ਡਿਸਕਾਊਂਟ ਦੇ ਰਹੇ ਕੁਝ फ्लाइट बुकिंग दे वास्ते भी इतने है, इतने है, इतने है, इतने है डिस्काउंट इस तरह की काफ़ी डीजी ने अपने लेवलते ये अरेन्जमेंट की हुई है ये बेसिकली एक तो जागरूक कर वास्ते है कि वोटिंग की महत्ता बारे तो ये असी अपने काफ़ी फ़ूड ਡਿਲੀਵਰੀ ਐਪਸ ਹੈ ਉਹਦੇ ਵਿੱਚ ਵੀ ਇੰਨੇ ਡਿਸਕਾਊਂਟਸ ਹੈ ਕਾਫੀ ਜਗ੍ਹਾ ਤੇ ਤੋਂ ਇਹ ਅਸੀਂ ਸਾਡੀ ਇੱਕ ਹਰ ਵਾਰ ਹੁੰਦੇ ਹੈ ਹਰ ਇਲੈਕਸ਼ਨ ਦੇ ਵਿੱਚ ਹੁੰਦਾ ਹੀ ਹੈ ਤੇ ਇਸ ਵਾਰ ਵੀ ਅਸੀਂ ਕਰ ਰਹੇ ਹਾਂ ਤੇ ਇਹਨਾਂ ਦਿਨਾਂ ਦੇ ਵਿੱਚ ਸਰ ਤੁਹਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ ਜੀ ਕੋਈ ਖਾਸ ਇਹੋ ਜੀ ਦਿਲਚਸਪ ਸ਼ਿਕਾਇਤਾਂ ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੋਗੇ ਜਿਹੜੀਆਂ ਹਾਸੋਹੀਣੀਆਂ ਵੀ ਹੋਣ ਤੇ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੇ ਪੱਧਰ ਤੇ ਇਹਦਾ ਨਿਪਟਾਰਾ ਕਰਨਾ ਬਣਦਾ ਹੀ ਨਹੀਂ ਪਰ ਲੋਕ ਤਾਂ ਵੀ ਸ਼ਿਕਾਇਤ ਦੇ ਜਾਂਦੇ ਨੇ ਹੂੰ ਇਹ ਬੇਸਿਕਲੀ ਪੰਜਾਬ ਦੇ ਵਿੱਚ ਇਹ ਹਾਮ ਦੇਖਣ ਨੂੰ ਮਿਲੀ ਹੈ ਕਿ ਜੋ ਕੰਪਲੇਨ ਸਾਡੇ ਕੋਲ ਆਂਦੀ ਹੈ ਉਹ 90% ਸਾਡੇ ਕੋਈ ਰਿਲੇਸ਼ਨ ਨਹੀਂ ਹੁੰਦਾ ਇਲੈਕਸ਼ਨ ਦੇ ਨਾਲ ਤਾਲੁਕ ਨਹੀਂ ਹੁੰਦਾ ਲੋਕ ਆਪਣੇ ਪਰਸਨਲ ਕੰਪਲੇਨਸ ਆ ਜਾਂ ਕਿਸੇ ਦਾ ਪਰਸਨ ਰੈਜਿਸਟਰ ਕਰਕੇ ਵੀ ਕੰਪਲੇਨ ਕਰਦੇ ਹੈ ਜਾਂ ਕੋਈ ਲੈਂਡ ਡਿਸਪਿਊਟ ਵਗੈਰਾ ਹੁੰਦੀ ਹੈ ਉਹਦਾ ਵੀ ਉਹ ਕਰਦੇ ਹੈ ਪੁਲਿਸ ਨਾਲ ਜੋ ਮਸਲੇ ਹੈ ਉਹ ਇਲੈਕਸ਼ਨ ਨਾਲ ਕੋਈ تعلق ਨਹੀਂ ਹੁੰਦਾ ਇਸ ਤਰ੍ਹਾਂ ਦੀ ਕਾਫੀ ਕੰਪਲੇਨਸ ਆਂਦੀ ਹੈ ਤੇ ਪਿੱਛੇ ਇੱਕ অবজারভার ਨੇ ਵੀ ਇਹ ਹੀ ਆਬਜ਼ਰਵ ਕੀਤਾ ਸੀ ਕਿ ਮੁਰਾਂ ਦੀ ਜੋ ਵੀ ਕੰਪਲੇਨ ਆਂਦੀ ਹੈ ਉਹ ਬੇਸਿਕਲੀ ਇਲੈਕਸ਼ਨਲ ਤਾਲੁਕ ਨਹੀਂ ਹੁੰਦਾ ਉਹ ਬੇਸਿਕਲੀ ਪਰਸਨਲ ਕੰਪਲੇਨਟ ਹੀ ਹੁੰਦੇ ਹੈ ਤੋ ਲੋਕ ਦਾ ਲੋਕਾਂ ਦਾ ਇੱਕ ਇਹ ਇਮਪ੍ਰੈਸ਼ਨ ਹੈ ਕਿ ਇਲੈਕਸ਼ਨ ਦੇ ਦੌਰਾਨ ਸਹੀ ਜਿ ਜਿਨੇ ਵੀ ਹੈ ਆਪਣੇ ਸ਼ਿਕਾਇਤ ਗ੍ਰੀਵੈਂਸ ਸਿਸਟੀ ਜੂਡ ਰੈਡਰਸ ਲਿਓ ਇਲੈਕਸ਼ਨ ਕਮਿਸ਼ਨ ਕਰਦੇ ਹੈ ਤਾਂ ਇਸ ਕਰਕੇ ਕਰਦੇ ਤਾਂ ਅਸੀਂ ਵੀ ਜਦੋਂ ਕੰਪਲੇਨ ਅੰਦੇ ਤੋ ਆਪਣੇ ਕਨਸਰਨਡ ਬੰਦਿਆਂ ਨੂੰ ਉਹ ਅਸੀਂ ਨੈਸੈਸਰੀ ਕਾਰਵਾਈ ਦੇ ਲਈ ਭੇਜ ਵੀ ਦਿੰਦੇ ਤੇ ਉਹਨਾਂ ਦੀ ਕਾਫੀ ਬਰ ਨਿਪਟਾਰਾ ਵੀ ਜਲਦੀ ਹੋ ਜਾਂਦੀ ਹੈ ਹਾਂ ਸਰ ਹੈਲਪ ਕਰ ਦਿੰਦੇ ਹੈ ਜੀ ਜੀ ਰਾਈਟ ਸਰ ਤੇ ਇੱਕ ਸਰ ਹੋਰ ਬੜਾ ਆਮ ਜਿਹਾ ਸਵਾਲ ਆ ਜੀ ਇਲੈਕਸ਼ਨ ਦੇ ਵਿੱਚ ਲੈਫਟ ਹੈਂਡ ਦੀ ਜਿਹੜੀ ਫਰਸਟ ਫਿੰਗਰ ਤੇ ਕਿਉਂ ਸ਼ਿਆਹੀ ਲਾਈ ਜਾਂਦੀ ਹੈ ਜੀ ਇਨਕ ਲਾਈ ਜਾਂਦੀ ਹੈ देखो ये बेसिकली जो स्याही है ये इनडिलेबल इंक है ये जल्दी वो अह जाते नहीं है तो बेसिकली आ, जो लगाते हैं लेफ्ट फिंगर पे ही लगाते हैं राइट नॉर्मली राइट हैंड असली खाने के लिए यूज़ करते हैं तो ये एक केमिकल है इस करके नॉर्मली इट इज़ सेफ टू यूज ऑन द लेफ्ट हैंड तो फर्स्ट फिंगर फस्ट नॉर्मली फर्स्ट फिंगर जो है फोर फिंगर है इन केस किसी ने फोर फिंगर नहीं है तो फिर नेक्स्ट फिंगर है वो भी नहीं है तो फिर अगले फिंगर है तो अगले फिंगर इस तरह से जा, जान है तो इन केस पूरा हाथ ही नहीं है तो फिर इस जगह पर वो लादे है तो ये है इन केस पूरा इस हाथ नहीं है तो फिर तो राइट हैंड ही करना पड़ेगा तो ये है इसकी ਬੇਸਿਕ ਜੋ ਫੰਡ ਹੈ ਰਾਈਟ ਸਰ ਤੇ ਇੱਕ ਸਰ ਹੋਰ ਬੜਾ ਦਿਲਚਸਪ ਸਵਾਲ ਹੈ ਜੀ ਜਦੋਂ ਰਿਜ਼ਲਟ ਆ ਜਾਂਦੇ ਨੇ ਆਮੂਨ ਅਸੀਂ ਸੁਣਦੇ ਹਾਂ ਜੀ ਕਿ ਫਲਾ ਫਲਾ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋ ਹਮ ਸਰ ਜਮਾਨਤ ਜ਼ਬਤ ਕੀ ਹੁੰਦਾ ਹੈ ਜੀ ਕਿਉਂਕਿ ਹਰ ਇੱਕ ਕੈਂਡੀਡੇਟ ਨੂੰ ਇੱਕ ਸਿਕਿਉਰਿਟੀ ਅਮਾਉਂਟ ਜਮਾ ਕਰਵਾਉਣਾ ਹੁੰਦਾ ਹੈ ਉਹ 25000 ਹੈ ਲੋਕ ਸਭਾ ਵਾਸਤੇ ਤੇ ਅਸੈਂਬਲੀ ਇਲੈਕਸ਼ਨ ਵਾਸਤੇ 10000 ਹੈ ਤੇ ਇਹ ਜਨਰਲ ਕੈਂਡੀਡੇਟ ਵਾਸਤੇ ਹੈ ਉਹਦੀ ਅੱਧਾ ਹੈ the schedule cast candidate was schedule cast and schedule tribe candidate was to in case wo election her result round to baad uh, jo valid votes polled hoye odi 1/6th bhi unanu no achieve karne uh, wo attain nahi karde 1/6th nahi milde unanu no, to unadi jo uh, अमाउंट है सिक्योरिटी अमाउंट वो जब्त तो हो जाती है तो ये इस करके है रखी है ताकि नॉन सीरीयस नो अवॉइड करने वास्त है ताकि हूँ भी तीन देखा होगा कि साड़ी जो नंबर ऑफ कैंडिडेट हर इलेक्शन दे तो रही ਤੋ ਲੋਕਸ ਲੁਧਿਆਣਾ ਦੇ ਵਿੱਚ 340 ਕੈਂਡੀਡੇਟ ਤੋ ਇਸ ਤਰ੍ਹਾਂ ਦੀ ਹੁਣ ਅਸੀਂ ਅਮਾਉਂਟ ਵੀ ਨਹੀਂ ਰੱਖੋਗੇ ਸਿਕਿਉਰਿਟੀ ਅਮਾਉਂਟ ਵੀ ਰੱਖੋ ਤੋ ਨੰਬਰ ਆਫ ਕੈਂਡੀਡੇਟ ਨੰਬਰ ਆਫ ਨੋਨ ਸੀਰੀਅਸ ਕੈਂਡੀਡੇਟ ਵਾਦਰ ਨੇ ਚਾਂਸਸ ਤੋ ਇਸ ਕਰਕੇ ਰੱਖੀ ਮਤਲਬ ਸਰ ਜੀ 100 ਵੋਟਾਂ ਕਿਤੇ ਪੂਲ ਹੋਈਆਂ ਨੇ ਉਹਦਾ 1/6 ਮਤਲਬ 16.66 ਵੋਟਾਂ ਕੈਂਡੀਡੇਟ ਨੂੰ ਨਹੀਂ ਪੈਂਦੇ ਤਾਂ ਉਹਦੀ ਜ਼ਮਾਨਤ ਜਬਤ ਹੋ ਜਾਂਦੀ ਜਮਾ ਹੋ ਜਾਂਦੀ ਸਰਕਾਰੀ ਖਜ਼ਾਨੇ ਚ ਜੀ ਜੀ ਤੇ ਸਰ ਇੱਕ ਜਿਹੜਾ ਕੈਂਡੀਡੇਟ ਆ ਕਿੰਨੇ ਨਾਮਜ਼ਦਗੀ ਪੱਤਰ ਭਰ ਸਕਦਾ ਜੀ ਇੱਕ ਕੈਂਡੀਡੇਟ ਚਾਰ ਨੋਮੀਨੇਸ਼ਨ ਭਰ ਸਕਦਾ ਹੈ ਚਾਰ ਫਾਰਮਸ ਭਰ ਸਕਦਾ ਹੈ ਤੇ ਦੋ ਜਗ੍ਹਾ ਤੇ ਭਰ ਸਕਦਾ ਹੈ ਜਿਸ ਦਾ ਮਤਲਬ ਹੈ ਕਿ ਟੋਟਲ 8 ਨੋਮੀਨੇਸ਼ਨ ਫਾਰਮ ਤੱਕ ਦੋ ਜਗ੍ਹਾ ਤੇ ਭਰ ਸਕਦਾ ਹੈ ਤੇ ਸਰ ਜਦੋਂ ਵਾਪਸ ਲੈਣੇ ਨੇ ਉਹਦੀ ਫੀਸ ਉਹਨੂੰ ਵਾਪਸ ਚਲੇ ਜਾਂਦੀ ਹੈ ਜੀ ਜਿਹੜੀ ਨਾਲ ਭਰੀ ਹੁੰਦੀ ਹੈ ਹਾਂ ਉਹ ਇੱਕ ਇੱਕ ਵਾਰ ਹੀ ਸਿਕਿਉਰਿਟੀ ਅਮਾਉਂਟ ਜਮ੍ਹਾਂ ਕਰਵਾਉਣਾ ਹੁੰਦਾ ਹੈ ਇਨ ਕੇਸ ਉਹ ਵਿਡਰੋ ਕਰਤੇ ਹੈ ਤਾਂ ਅਮਾਉਂਟ ਵਾਪਸ ਹੋ ਜਾਂਦੀ ਹੈ ਠੀਕ ਹੈ ਸਰ ਬਹੁਤ ਦਿਲਚਸਪ ਗੱਲਾਂ ਸੀ ਸਰ ਐਂਡ ਦੇ ਵਿੱਚ ਅਸੀਂ ਤੁਹਾਨੂੰ ਕਹਿਨੇ ਹੁੰਨੇ ਆ ਕਿ ਸਾਡੇ ਵੋਟਰਾਂ ਨੂੰ ਜ਼ਰੂਰ ਅਪੀਲ ਕਰੋ ਜੀ ਕਿ ਇਸ ਵਾਰ 70 ਪਾਰ ਦਾ ਟੀਚਾ ਪ੍ਰਾਪਤ ਕਰਨ ਦੇ ਲਈ ਉਹ ਜ਼ਰੂਰ ਵੋਟ ਪਾਓ ਮੈਂ ਪੰਜਾਬ ਦੇ ਸਾਰੇ ਵੋਟਰਸ ਨੂੰ ਇਹ ਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੂਨ 1 ਨੂੰ ਸਾਡੀ ਪੋਲਿੰਗ ਹੈ ਤੇ ਅਸੀਂ ਤੁਹਾਡੇ ਲਈ ਸਾਰੇ ਇੰਦਤਸਾਮ ਕੀਤੀ ਹੋਈ ਹੈ ਤੁਹਾਡੇ ਸਿਰਫ ਅਸੀਂ ਵੇਟ ਕਰ ਰਹੇ ਤੇ ਤੁਸੀਂ ਜ਼ਰੂਰ ਜੋ ਇੱਕ ਨੂੰ ਆਵੋ 7:00 ਤੋਂ ਲੈ ਕੇ 6:00 ਵਜੇ ਤੱਕ ਐ ਪੋਲਿੰਗ ਤੇ ਜ਼ਰੂਰ ਵੋਟ ਪਾਓ ਤੇ ਇਸ ਵਾਰ 70 ਪਰ ਸਾ ਦੇਣਾ ਇਹਨਾਂ ਵਿੱਚ ਕਰਨ ਦੇ ਲਈ ਸਾਨੂੰ ਕੋਆਪਰੇਟ ਕਰੋ ਥੈਂਕ ਯੂ ਬਹੁਤ-ਬਹੁਤ ਸ਼ੁਕਰੀਆ ਸਰ ਬਹੁਤ ਥੈਂਕ ਯੂ ਥੈਂਕ ਯੂ ਇਹ ਸੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਵਨ ਸੀ ਜੀ ਫਿਲਹਾਲ ਤੁਹਾਡਾ ਬਹੁਤ-ਬਹੁਤ